ਵੀ ਆਪਣੇ ਘਰੇ ਵਿਆਹ ਹੋਇਆ ਜੀ, ਇਹ ਆਏ, ਇਹਨਾਂ ਨੇ ਆ ਕੇ ਕਿਹਾ ਵੀ ਸਾਨੂੰ ਸ਼ਗਨ ਚਾਹੀਦਾ। ਸ਼ਗਨ ਮੰਗਿਆ ਜੀ, ਲੱਖ ਰੁਪਏ ਦੀ ਮੰਗ ਕਰੀ। ਠੀਕ ਹੈ, ਲੱਖ ਤੋਂ ਬਾਅਦ ਕਰਦੇ ਕਰਾਂਦੇ 51 ਤੇ ਆਏ। ਉਸ ਤੋਂ ਬਾਅਦ ਸਾਡੇ ਕੋਲ ਜਿੰਨਾ ਸ਼ਗਨ ਇਕੱਠਾ ਹੋਇਆ ਸੀ, ਕੱਢ ਕੇ ਆਪਾਂ ਸ਼ਗਨ ਸਾਰਾ ਜਿੰਨਾ ਵੀ ਸੀਗਾ, ਹਲੇ ਵੀ ਮੇਰੇ ਕੋਲੇ ਪਏ ਆ। ਮੈਂ ਕਿਹਾ ਜੀ ਆਹ ਇਕੱਠੇ ਹੋਏ ਵੇ, ਆ ਲਓ, ਆਹ ਤੁਹਾਡੀ ਝੋਲੀ ਪਾ ਦਿੱਤੀ। ਠੀਕ ਹੈ, ਨਹੀਂ ਜੀ ਸਾਨੂੰ, ਹਾਂਜੀ, ਇਹ ਕਹਿੰਦੇ ਜੀ ਨਹੀਂ ਸਾਨੂੰ ਆਹ ਨਹੀਂ ਚਾਹੀਦੇ, ਠੀਕ ਹੈ, ਵੀ ਸਾਨੂੰ ਇੰਨੇ ਪੈਸੇ ਚਾਹੀਦੇ। ਅਸੀਂ ਕਿਹਾ ਜੀ ਅਸੀਂ ਨਹੀਂ ਦੇ ਸਕਦੇ। ਉਸ ਤੋਂ ਬਾਅਦ ਮੇਰੇ ਕੋਲ ਵੀਡੀਓ ਪਈ ਜੀ, ਇਹ ਘਰ ਦੇ ਅੰਦਰ ਆ ਕੇ ਨੰਗੇ ਹੋਣ ਲੱਗ ਗਏ।
बधाई लूंगी तुझसे।
ਇਹ ਗੱਲ ਤਾਂ ਗਲਤ।
बधाई लूंगी तो सिर फाड़।
ਜਦ ਹੈ ਹੀ ਨਹੀਂ।
हाँ।
ਦੇ ਦੇਵਾਂ ਮੈਂ? ਜਾਂ ਕਿੱਥੇ?
मेरे जैसी लेके आया।
ਦੇਖ ਲੈ ਪਹਿਲਾਂ ਦੇ ਤੂੰ 50-50 ਹਜ਼ਾਰ ਰੁਪਇਆ, ਇੱਜ਼ਤ।
बहू मेरे वर्गी लेके आया।
50-50 ਹਜ਼ਾਰ ਦੇ ਤੇ ਆ ਇੱਜ਼ਤ ਹੋ ਰਹੀ ਹੈ, ਦੇਖ ਲੈ।
हाँ, मेरे जैसी लेके आया बेटा, बहू कर रहा है तू वीडियो के साथ।
ਦੇਖੋ, ਸਾਡੇ ਘਰੇ ਇੱਕ ਵਿਆਹੀ ਕੁੜੀ ਆਈ, ਉਹਦੇ ਝੋਲੀ 'ਚ ਐ ਮਾਰਿਆ ਸਾਰਾ ਕੁਝ ਚੱਕ ਕੇ, ਕਹਿੰਦੇ ਆਪਣੇ ਪੇਕਿਆਂ ਤੋਂ ਲੈ ਕੇ ਦੇ। ਵੀ ਲਾ ਉਹਨਾਂ ਨੂੰ ਫੋਨ। ਵੀ ਮਾਂ ਮੇਰੀ ਖੜੀ ਉੱਥੇ, ਭੈਣ ਖੜੀ, ਸਾਰੇ ਖੜੇ, ਘਰ ਦੇ ਅੰਦਰ ਆ ਕੇ ਨੰਗੇ ਹੋਣ ਲੱਗ ਗਏ। ਧਮਕੀਆਂ ਦਈਆਂ ਵੀ ਹਾਂ ਤੈਨੂੰ ਮੈਂ ਦੇਖ ਲੂੰਗੀ, ਤੈਨੂੰ ਆਹ ਕਰੂੰਗੀ, ਉਹ ਕਰੂੰਗੀ। ਆਹ ਸਾਰੀ ਵੀਡੀਓ ਪਈ ਹੈ ਮੇਰੇ ਕੋਲ, ਵੀ ਜੋ ਜੋ ਇਹਨਾਂ ਨੇ ਕਿਹਾ ਉਹ ਸਾਰੀ ਵੀਡੀਓ ਬਣਾਈ ਹੋਈ ਹੈ ਜੀ। ਇਸ ਤੋਂ ਪਹਿਲਾਂ ਭਰਾ ਦਾ ਵਿਆਹ ਹੋਇਆ ਜੀ, ਅੜ ਕੇ ਉਸ ਟਾਈਮ ਇਹ ਪੈਸੇ ਲੈ ਗਏ, ਉਸ ਟਾਈਮ ਲੈ ਗਏ 31,000 ਅੜ ਕੇ ਇੱਕ ਵਾਰੀ 21,000, ਤੇ ਭਰਾ ਦਾ ਮੁੰਡਾ ਹੋਇਆ, ਅੜ ਕੇ ਉਸ ਟਾਈਮ ਲੈ ਗਏ 51,000। ਠੀਕ ਹੈ, ਉਸ ਟਾਈਮ ਚਲੋ ਸੀ, ਕਿਸੇ ਟਾਈਮ ਬੰਦੇ ਕੋਲ ਨਹੀਂ ਹੁੰਦੇ। ਉਸ ਤੋਂ ਬਾਅਦ ਆ ਕੇ ਇਹਨਾਂ ਨੇ ਅੱਜ ਇਸ ਤਰੀਕੇ ਨਾਲ ਮੰਗ ਕਰੀ, ਇਸ ਤਰੀਕੇ ਨਾਲ ਕੱਪੜੇ ਤਾਰੇ, ਸਾਰੀ ਚੀਜ਼ਾਂ ਕਰੀਆਂ।
ਦਿੰਦਾ ਬੰਦਾ।
ਹਾਂਜੀ, ਬੋਲੋ ਭਾਈ।
ਹੈਂ? ਇਹ ਤਾਂ ਟੈਕਸ ਹੋ ਗਿਆ, ਖੁਸਰਾ ਟੈਕਸ ਹੋ ਗਿਆ ਕਿਸਮ ਦਾ। ਇਹਨਾਂ ਨੂੰ ਕਾਹਦਾ ਟੈਕਸ? ਇਹਨਾਂ ਨੂੰ ਪੜ੍ਹਨਾ ਚਾਹੀਦਾ, ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ। ਸਾਡੇ ਗੁਰੂ ਮਹਾਰਾਜ ਨੇ ਵੀ ਕਿਹਾ ਕਿ ਇਹ ਬੱਚਿਆਂ ਨੂੰ ਪੜ੍ਹਾਉਂਗੇ। ਇਹ ਤਾਂ ਹੁਣ ਵਿਹਲੇ ਖਾਂਦੇ ਪੀਂਦੇ ਆਪਣਾ ਦੂਜੇ ਨੇ ਟੈਕਸ ਲਾ ਪਿਆ ਇਹਨਾਂ ਨੇ। ਕਿਸੇ ਕੋਲ ਹਿੰਮਤ ਹੁੰਦੀ, ਕਿਸੇ ਕੋਲ ਨਹੀਂ। ਜਿਹਦੇ ਕੋਲ ਹਿੰਮਤ ਹੈ, ਜਿੰਨੀ ਮਰਜ਼ੀ ਦੇਵੇ ਕੋਈ। ਜਿਹਦੇ ਕੋਲ ਨਹੀਂ ਹਿੰਮਤ ਹੈਗੀ, ਉਹ ਨਹੀਂ ਦੇਵੇਗਾ।
ਸਹੀ ਗੱਲ ਹੈ ਜੀ।
ਹਾਂ।
ਵੀਰ ਜੀ, ਕਿਆ ਨਾਮ ਹੈ ਜੀ? ਕਿਆ ਨਾਮ ਹੈ ਜੀ ਤੁਹਾਡਾ?
ਨਰਿੰਦਰ ਸਿੰਘ ਨਾਮ ਹੈ ਜੀ।
ਕਿਹੜੇ ਪਿੰਡ ਦੇ ਵਾਸੀ ਹੋ?
ਆਪਾਂ ਸ਼ਿਵਾਲਿਕ ਸਿਟੀ ਕੋਲ ਸਵਰਾਜ ਇਨਕਲੇਵ ਰਹਿੰਦੇ ਹਾਂ ਜੀ।
ਸਵਰਾਜ ਇਨਕਲੇਵ ਰਹਿੰਦੇ ਹੋ।
ਹਾਂਜੀ, ਹਾਂਜੀ।
ਅੱਜ ਜਿਹੜਾ ਮਹੰਤਾਂ ਦੇ ਘਰ ਦੇ ਮੂਹਰੇ ਤੁਸੀਂ ਧਰਨਾ ਲਗਾਇਆ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਕੁਛ ਨਹੀਂ ਜੀ, ਗੱਲ ਸਿਰਫ ਇੰਨੀ ਹੋਈ ਵੀ ਆਪਣੇ ਘਰੇ ਵਿਆਹ ਹੋਇਆ ਜੀ।
ਹਾਂ।
ਇਹ ਆਏ, ਇਹਨਾਂ ਨੇ ਆ ਕੇ ਕਿਹਾ ਵੀ ਸਾਨੂੰ ਸ਼ਗਨ ਚਾਹੀਦਾ। ਸ਼ਗਨ ਮੰਗਿਆ ਜੀ, ਲੱਖ ਰੁਪਏ ਦੀ ਮੰਗ ਕਰੀ।
ਹਾਂ।
ਠੀਕ ਹੈ, ਲੱਖ ਤੋਂ ਬਾਅਦ ਕਰਦੇ ਕਰਾਂਦੇ 51 ਤੇ ਆਏ। ਉਸ ਤੋਂ ਬਾਅਦ ਸਾਡੇ ਕੋਲ ਜਿੰਨਾ ਸ਼ਗਨ ਇਕੱਠਾ ਹੋਇਆ ਸੀ, ਕੱਢ ਕੇ ਆਪਾਂ ਸ਼ਗਨ ਸਾਰਾ ਜਿੰਨਾ ਵੀ ਸੀਗਾ, ਹਲੇ ਵੀ ਮੇਰੇ ਕੋਲੇ ਪਏ ਆ। ਮੈਂ ਕਿਹਾ ਜੀ ਆਹ ਇਕੱਠੇ ਹੋਏ ਵੇ, ਆ ਲਓ, ਆਹ ਤੁਹਾਡੀ ਝੋਲੀ ਪਾ ਦਿੰਨੇ। ਠੀਕ ਹੈ, ਨਹੀਂ ਜੀ ਸਾਨੂੰ, ਹਾਂਜੀ।
ਦੇਖ ਕੇ ਜੀ ਸਾਹਮਣੇ। ਹਾਂਜੀ।
ਇਹ ਕਹਿੰਦੇ ਜੀ ਨਹੀਂ ਸਾਨੂੰ ਆਹ ਨਹੀਂ ਚਾਹੀਦੇ, ਠੀਕ ਹੈ, ਵੀ ਸਾਨੂੰ ਇੰਨੇ ਪੈਸੇ ਚਾਹੀਦੇ। ਅਸੀਂ ਕਿਹਾ ਜੀ ਅਸੀਂ ਨਹੀਂ ਦੇ ਸਕਦੇ। ਉਸ ਤੋਂ ਬਾਅਦ ਮੇਰੇ ਕੋਲ ਵੀਡੀਓ ਪਈ ਜੀ, ਇਹ ਘਰ ਦੇ ਅੰਦਰ ਆ ਕੇ ਨੰਗੇ ਹੋਣ ਲੱਗ ਗਏ, ਧਮਕੀਆਂ ਦਈਆਂ ਵੀ ਹਾਂ ਤੈਨੂੰ ਮੈਂ ਦੇਖ ਲੂੰਗੀ, ਤੈਨੂੰ ਆਹ ਕਰੂੰਗੀ, ਉਹ ਕਰੂੰਗੀ। ਆਹ ਸਾਰੀ ਵੀਡੀਓ ਪਈ ਹੈ ਮੇਰੇ ਕੋਲ, ਵੀ ਜੋ ਜੋ ਇਹਨਾਂ ਨੇ ਕਿਹਾ ਉਹ ਸਾਰੀ ਵੀਡੀਓ ਬਣਾਈ ਹੋਈ ਹੈ ਜੀ।
ਅੱਛਾ, ਕੀ ਮੰਗ ਕਰਦੇ ਹੋ?
ਇਸ ਤੋਂ ਪਹਿਲਾਂ ਭਰਾ ਦਾ ਵਿਆਹ ਹੋਇਆ ਜੀ, ਅੜ ਕੇ ਉਸ ਟਾਈਮ ਇਹ ਪੈਸੇ ਲੈ ਗਏ, ਉਸ ਟਾਈਮ ਲੈ ਗਏ 31,000 ਅੜ ਕੇ ਇੱਕ ਵਾਰੀ 21,000, ਤੇ ਭਰਾ ਦਾ ਮੁੰਡਾ ਹੋਇਆ, ਅੜ ਕੇ ਉਸ ਟਾਈਮ ਲੈ ਗਏ 51,000, ਠੀਕ ਹੈ। ਉਸ ਟਾਈਮ ਚਲੋ ਸੀ, ਕਿਸੇ ਟਾਈਮ ਬੰਦੇ ਕੋਲ ਨਹੀਂ ਹੁੰਦੇ। ਉਸ ਤੋਂ ਬਾਅਦ ਆ ਕੇ ਇਹਨਾਂ ਨੇ ਅੱਜ ਇਸ ਤਰੀਕੇ ਨਾਲ ਮੰਗ ਕਰੀ, ਇਸ ਤਰੀਕੇ ਨਾਲ ਕੱਪੜੇ ਤਾਰੇ, ਸਾਰੀ ਚੀਜ਼ਾਂ ਕਰੀਆਂ ਜੀ। ਉਹ ਵੀਡੀਓ ਪਈ ਹੈ ਜੀ। ਮੈਂ ਤਾਂ ਮੰਗ ਇਹੀ ਕਰਦਾ, ਕੋਈ ਗੱਲ ਨਹੀਂ, ਜਿਨ੍ਹਾਂ ਦੀ ਵੀਡੀਓ ਮੇਰੇ ਕੋਲ ਜੀ, ਜੋ ਧਮਕੀਆਂ ਦਿੱਤੀਆਂ, ਸ਼ਰੇਆਮ ਕਹਿ ਰਹੇ ਨੇ ਵੀ ਤੂੰ ਕਰ ਲੈ ਕਿਆ ਕਰਨਾ ਮੇਰਾ, ਠੀਕ ਹੈ, ਵੀ ਮੈਂ ਤੈਨੂੰ ਦੱਸੂੰਗੀ ਵੀ ਮੈਂ ਕਿਆ ਚੀਜ਼ ਹੈ। ਕੋਰਟ ਰਾਹੀਂ ਪੈਸੇ ਲਊਂਗੀ, ਕਹਿੰਦੀ ਮੈਂ ਤੇਰੇ ਤੋਂ, ਕੋਈ ਨਹੀਂ ਰੋਕ ਸਕਦਾ ਮੈਨੂੰ। ਮੈਂ ਕਿਹਾ ਜੀ ਅਸੀਂ ਦੇ ਹੀ ਨਹੀਂ ਸਕਦੇ। ਉਸ ਤੋਂ ਬਾਅਦ ਇਹ ਨੰਗੇ ਹੋਣ ਲੱਗ ਗਏ ਜੀ। ਫੇਰ ਕਿਤੇ ਫੇਰ ਜਾ ਕੇ ਇਹਨਾਂ ਨੇ ਫਿਰ ਉਹਨਾਂ ਨੂੰ ਬਾਹਰ ਕੱਢਿਆ ਜਿਹੜੇ ਨੰਗੇ ਹੋ ਰਹੇ ਸੀ। ਇਹਨਾਂ ਦੇ ਨਾਲ ਦੋ ਜਣੇ ਸੀ, ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਤੁਸੀਂ ਕੋਈ ਗੱਲ ਨਾ ਕਰਿਓ ਕਿਸੇ ਨਾਲ, ਛੱਡੋ, ਵੀ ਸਾਨੂੰ ਇੰਨੇ ਪੈਸੇ ਦੇ ਦਿਓ, ਅਸੀਂ ਚਲੇ ਜਾਓ।
ਕਿੰਨੇ ਮੰਗੇ ਫਿਰ?
ਉਸ ਤੋਂ ਬਾਅਦ ਉਹਨਾਂ ਨੇ ਕੋਈ ਪੈਸਾ ਨਹੀਂ ਲਿਆ ਜੀ, 100 ਰੁਪਏ ਲੈ ਕਹਿੰਦੇ ਅਸੀਂ ਚਲੇ ਜਾਂਦੇ ਹਾਂ। ਪਰ ਪਹਿਲਾਂ ਦੇਖੋ, ਸਾਡੇ ਘਰੇ ਇੱਕ ਵਿਆਹੀ ਕੁੜੀ ਆਈ, ਉਹਦੇ ਝੋਲੀ 'ਚ ਐ ਮਾਰਿਆ, ਸਾਰਾ ਕੁਝ ਚੱਕ ਕੇ ਕਹਿੰਦੇ ਆਪਣੇ ਪੇਕਿਆਂ ਤੋਂ ਲੈ ਕੇ ਦੇ, ਵੀ ਲਾ ਉਹਨਾਂ ਨੂੰ ਫੋਨ। ਵੀ ਮਾਂ ਮੇਰੀ ਖੜੀ ਉੱਥੇ, ਭੈਣ ਖੜੀ, ਸਾਰੇ ਖੜੇ, ਘਰ ਦੇ ਅੰਦਰ ਆ ਕੇ ਨੰਗੇ ਹੋਣ ਲੱਗ ਗਏ।
ਤੇ ਮੰਗ ਕਿਆ ਕਰਦੇ ਹੋ?
ਮੰਗ ਤਾਂ ਜੀ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ। ਦੂਜਾ ਸਾਰੇ ਜਿੰਨਾ ਆਲ ਇੰਡੀਆ ਇਹਨਾਂ ਦੀ ਇੱਕ ਵਧਾਈ ਫਿਕਸ ਹੋਣੀ ਚਾਹੀਦੀ ਹੈ ਜੀ, ਵੀ ਕਿਸੇ ਤੋਂ ਕੋਈ ਦੇ ਸਕਦਾ, ਕੋਈ ਨਹੀਂ ਦੇ ਸਕਦਾ। ਉਹ ਚੀਜ਼ਾਂ ਬਹੁਤ ਬੁਰੀਆਂ ਨੇ ਜੀ। ਕੋਈ ਦਵੇ, ਕੋਈ ਨਾ ਦਵੇ, ਕਿਸੇ ਦੀ ਕਿੰਨੀ ਕਪੈਸਿਟੀ, ਕਿਸੇ ਦੀ ਕਿੰਨੀ ਕਪੈਸਿਟੀ, ਕੋਈ 1100 ਦੇ ਸਕਦਾ, ਕੋਈ 2100 ਦੇ ਸਕਦਾ, ਵੀ ਜਿਹੜਾ ਆਪਣੀ ਖੁਸ਼ੀ ਨਾਲ ਦੇ ਦੇ ਉਹ ਦੇ ਦੇਵੇ ਜੀ।
ਹੁਣ ਤੁਸੀਂ ਉਰੇ ਕੌਣ ਕੌਣ ਆਇਆ ਧਰਨਾ ਲਾਉਣ ਜੀ ਉਰੇ?
ਉਰੇ ਮੈਂ ਸੀ ਜੀ, ਮੈਂ ਇਕੱਲਾ ਹਾਂ ਜੀ, ਨਾਲ ਮੇਰੇ ਜੀਜਾ ਜੀ ਹੈ ਜੀ, ਭਾਈ ਮੇਰਾ ਉੱਧਰ ਖੜਾ ਜੀ, ਉਹ ਗੱਲ ਕਰ ਰਹੇ ਨੇ ਉਹਨਾਂ ਨਾਲ, ਅਸੀਂ ਉਹ ਖੜੇ ਹਾਂ ਜੀ। ਨਰਿੰਦਰ ਸਿੰਘ ਹੈ ਜੀ। ਮੰਗ ਤਾਂ ਕੋਈ ਵੀ ਨਹੀਂ, ਮੈਂ ਤਾਂ ਕਹਿੰਦਾ ਜਿੰਨੀ ਇਹ ਵਧਾਈ ਮੰਗਦੇ ਮੈਂ ਸਾਰੀ ਜ਼ਿੰਦਗੀ ਲੜੂੰਗਾ ਇਹਨਾਂ ਖਿਲਾਫ, ਹੁਣ ਚਾਹੇ ਮੈਨੂੰ ਲੜਨਾ ਪਵੇ, ਵੀ ਮੈਂ ਇਹ ਚੀਜ਼ ਬੰਦ ਕਰਾਉਂਗਾ ਜਿਹੜਾ ਗਰੀਬਾਂ ਨਾਲ ਧੱਕਾ ਹੁੰਦਾ। ਅੱਜ ਮੇਰੇ ਨਾਲ ਖੁਦ ਹੋਇਆ, ਮੈਨੂੰ ਪਤਾ ਲੱਗ ਰਿਹਾ ਵੀ ਉੱਤੇ ਦੀ ਮੈਨੂੰ ਕਹਿੰਦੇ ਬਦਦੁਆ ਏ ਸਾਡੀ, ਠੀਕ ਹੈ, ਵੀ ਹੁਣ ਘਰੇ ਇੱਕ ਕੁੜੀ ਵਿਆਹ ਕੇ ਆਈ, ਉਹਨੂੰ ਬਦਦੁਆਵਾਂ ਤੇ ਬਦਦੁਆਵਾਂ ਵੀ ਸਾਡੀ ਬਦਦੁਆ ਏ। ਵੀ ਦੱਸੋ ਆਮ ਪਬਲਿਕ ਜਿਹੜੇ ਆਮ ਲੋਕੀ ਕਿੱਥੇ ਜਾਣਗੇ, ਉਹ ਕਿੱਥੇ ਜਾਣਗੇ ਸਾਰੇ ਜਣੇ ਜੀ? ਮੰਗ ਤਾਂ ਮੇਰੀ ਇਹੀ ਹੈ ਜੀ, ਕਾਰਵਾਈ ਹੋਣੀ ਚਾਹੀਦੀ ਹੈ, ਜਿਹੜੀ ਕਾਰਵਾਈ ਬਣਦੀ ਹੋਣੀ ਚਾਹੀਦੀ ਹੈ। ਇੱਕ ਆਲ ਪੂਰੇ ਇੰਡੀਆ 'ਚ ਇਹਨਾਂ ਦੀ ਇੱਕ ਵਧਾਈ ਨਾ, ਇੱਕੇ ਵਧਾਈ ਕਰਨੀ ਚਾਹੀਦੀ ਵੀ ਇੱਕ ਮਹੱਲੇ ਤੋਂ ਸਿਰਫ ਇੰਨੀ ਲੈ ਸਕਦੇ ਆ ਬਸ।
ਕਿਸੇ ਟਾਈਮ ਨਹੀਂ ਹੁੰਦਾ।
ਸਾਹਿਬ, ਇਹ ਤੁਹਾਡੇ ਵਾਰਡ ਦੇ ਵਿੱਚ ਅੱਜ ਮਹੰਤਾਂ ਦੇ ਘਰ ਦੇ ਮੂਹਰੇ ਜਿਹੜਾ ਹੈ ਧਰਨਾ ਲਗਾਇਆ ਕੁਝ ਨੌਜਵਾਨਾਂ ਨੇ ਆ ਕੇ, ਕਹਿੰਦੇ ਨੇ ਕਿ ਵਧਾਈ ਵੱਧ ਮੰਗ ਰਹੇ ਸੀ, ਕੀ ਮਾਮਲਾ ਹੈ ਜੀ?
ਜਿੱਦਾਂ ਆਂਦੇ ਸਾਰ ਮੈਨੂੰ ਉਰੇ ਤੇ ਸੂਚਨਾ ਮਿਲੀ ਹੈ ਵੀ ਇਹਨਾਂ ਜਿਹੜੇ ਸਾਡੇ ਉਰੇ ਖੁਸਰਾ ਪਰਿਵਾਰ ਹੈ ਖਰੜ ਦਾ, ਇਹਨਾਂ ਵੱਲੋਂ ਵਧਾਈ ਜਿਹੜੀ ਹੈ ਨਜਾਇਜ਼ ਤੌਰ ਤੇ ਮੰਗੀ ਜਾਂਦੀ ਹੈ। ਪਰਿਵਾਰ ਦੀ ਜਿਹੜੀ ਹੈ ਉਹ ਮਤਲਬ ਬੈਕਗ੍ਰਾਉਂਡ ਨਹੀਂ ਦੇਖੀ ਜਾਂਦੀ ਵੀ ਉਹਦੀ ਕਿੰਨੀ ਕੁ ਪੋਜੀਸ਼ਨ ਹੈ, ਕਿੰਨੀ ਕੁ ਨਹੀਂ। ਤਾਂ ਉਸ ਹਿਸਾਬ ਨਾਲ ਪਹਿਲਾਂ ਜਿਨ੍ਹਾਂ ਦੇ ਦੱਸਣ ਅਨੁਸਾਰ ਵੀ 21,000 ਪਹਿਲਾਂ ਦਿੱਤਾ ਬੇਟੇ ਦੀ, ਬ੍ਰਦਰ ਦੀ ਮੈਰਿਜ ਤੇ, 51,000 ਰੁਪਏ ਦਾ ਸ਼ਗਨ ਇਹਨਾਂ ਨੂੰ ਦਿਆ ਜਿਹੜਾ ਹੈ ਇਹਦੇ ਭਤੀਜਾ ਹੋਣ ਤੇ। ਅੱਜ ਇਹ ਦੱਸਦੇ ਆ ਵੀ ਜਿੱਦਾਂ ਵਧਾਈ ਲੈਣ ਗਏ, ਇਹਨਾਂ ਦੀ ਸ਼ਾਦੀ ਹੋਈ ਹੈ, ਤੇ ਕੱਪੜੇ ਕੁੱਪੜੇ ਖੋਲ ਕੇ ਖੜ ਗਏ। ਮੇਰਾ ਖਿਆਲ ਤਾਂ ਵੀ ਸ਼ਹਿਰ ਦੀ ਸਭ ਤੋਂ ਜਿਹੜੀ ਹੈ ਘਿਨੌਣੀ ਹਰਕਤ ਅੱਜ ਜਿਹੜੀ ਹੈ ਸਾਡੇ ਹੀਜੜੇ ਪਰਿਵਾਰ ਵੱਲੋਂ ਕੀਤੀ ਗਈ ਹੈ। ਔਰ ਮੈਂ ਆਪਣਾ ਮੇਰੇ ਵਾਰਡ ਦੇ ਹੋਣ ਦੇ ਨਾਤੇ ਮੈਂ ਇਹਨਾਂ ਨੂੰ ਇੱਕ ਗੱਲ ਦਾ ਆਸ਼ਵਾਸਨ ਦਿੰਦਾ ਵੀ ਮੈਂ ਤੁਹਾਡੇ ਨਾਲ ਖੜਾ ਔਰ ਅੱਗੇ ਵਾਸਤੇ ਜਿਹੜੀ ਸ਼ਹਿਰ ਦੇ ਵਿੱਚ ਇਹੋ ਜਿਹੇ ਘਿਨੌਣੇ ਕੰਮ ਹੁੰਦੇ ਆ, ਉਹ ਜਲਦੀ ਕੀਤੇ ਨਹੀਂ ਹੋਣ ਦੇਵਾਂਗੇ। ਤੇ ਮੇਰਾ ਖਿਆਲ ਹੈ ਵੀ ਜਲਦੀ ਹੀ ਕੋਸ਼ਿਸ਼ ਕਰਕੇ ਨਗਰ ਕੌਂਸਲ ਤੋਂ ਇੱਕ ਮਤਾ ਪਾਇਆ ਜਾਊਗਾ ਇਹਦਾ ਵੀ ਜਿਹੜੀ ਇਹਨਾਂ ਦੀ ਜਿਹੜੀ ਵਧਾਈ ਦੀ ਫੀਸ ਹੈ, ਉਹਨੂੰ ਇੱਕ ਫਿਕਸ ਕੀਤੀ ਜਾਊਗੀ। ਤੇ ਮੈਂ ਇਸ ਘਿਨੌਣੀ ਹਰਕਤ ਤੋਂ ਖੁਦ ਬਹੁਤ ਜ਼ਿਆਦਾ ਸ਼ਰਮਿੰਦਾ।